ਦਰਅਸਲ ਤੁਸੀਂ Sukhpal Khaira ਨੂੰ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਭਾਸ਼ਣ ਤੇ ਹਿਸਾਬ ਮੰਗਦੇ ਸੁਣਿਆ ਹੋਵੇਗਾ। ਅੱਜ ਕੱਲ੍ਹ ਸਰਕਾਰ ਦਾ Sukhpal Khaira ਨਾਲ ਨਵਾਂ ਕੀ ਹੈ ਰੇੜਕਾ ਚੱਲ ਰਿਹਾ, ਦੱਸਿਆ Adv-Harsimran singh Ghuman ਨੇ। ਦਰਅਸਲ ਖਹਿਰਾ ਸਾਹਿਬ ਦੀ ਇੱਕ ਚੰਡੀਗੜ੍ਹ ਦੇ ਵਿੱਚ ਕੋਠੀ ਦੱਸੀ ਜਾ ਰਹੀ ਹੈ, ਜਿਸ ਦੀ ਕੀਮਤ ਸੌ ਕਰੋੜ ਦੱਸੀ ਜਾ ਰਹੀ ਹੈ। ਹਰਸਿਮਰਨ ਸਿੰਘ ਘੁੰਮਣ ਵਕੀਲ ਦੇ ਕਹਿਣ ਮੁਤਾਬਕ ਇਹ ਕੋਠੀ ਦੀ ਕੀਮਤ ਸੌ ਕਰੋੜ ਦੱਸੀ ਜਾ ਰਹੀ ਹੈ। ਇਹ ਕੋਠੀ ਦੇ ਕਾਗਜ਼ਾਂ ਪੱਤਰਾਂ ਵਿੱਚ ਬਹੁਤ ਹੀ ਝੋਲ ਨਜ਼ਰ ਆ ਰਿਹਾ ਹੈ, ਜਿਸ ਦਾ ਮੁੱਦਾ ਭਗਵੰਤ ਮਾਨ ਤੋਂ ਪਹਿਲਾਂ ਮੌਜੂਦਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਵੀ ਮਾਮਲਾ ਚੁੱਕਿਆ ਸੀ। ਕਿ ਇਹ ਮਾਂ ਕੀ ਹੈ ਇਹ ਮਾਮਲਾ, ਸੁਣੋ ਆ ਵਕੀਲ ਹਰਸਿਮਰਨ ਸਿੰਘ ਘੁੰਮਣ ਦੀ ਜ਼ਬਾਨੀ। ਮਾਮਲਾ ਕੋਈ ਛੋਟਾ ਮੋਟਾ ਨਹੀਂ, ਸੌ ਕਰੋੜ ਦਾ ਮਾਮਲਾ ਹੈ। ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Adv-Harsimran Ghuman, ਹਲਕਾ ਇੰਚਾਰਜ ਭੁਲੱਥ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਭੁਲੱਥ ਹਲਕੇ ਨੂੰ ਲੈ ਕੇ ਜਿਹੜਾ ਆ ਉੱਥੇ ਦੇ ਹਲਕਾ ਵਿਧਾਇਕ ਜਿਹੜੇ ਆ Sukhpal Khaira Congress ਤੋਂ, ਉਹਨਾਂ ਦਾ ਫਿਰ ਤੋਂ ਜਿਹੜਾ ਚਰਚਾ ਚੱਲ ਰਹੀ, ਗੱਲ ਕਰ ਰਹੇ ਆ, ਕਿਤੇ ਕੋਈ ਇੰਟਰਵਿਊ 'ਚ ਕਹਿ ਰਹੇ ਆ ਕਿ ਮੇਰੇ ਨਾਲ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ। ਤਾਂ ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦਾ, ਇਹ ਸਵਾਲ ਜਿਹੜਾ ਇਹਨਾਂ ਤੋਂ ਸਾਰੇ ਜਣੇ ਇਹ ਜ਼ਰੂਰ ਪੁੱਛਣ ਕਿ ਇਹ ਜੇ ਪੋਲੀਟੀਕਲ ਵੈਂਡੇਟਾ ਸੀ ਤਾਂ ਇਹ ਪਰਚਾ ਜਿਹੜਾ ਇਹਦੀ ਸ਼ੁਰੂਆਤ ਜਿਹੜੀ ਕੀਤੀ ਗਈ ਸੀਗੀ ਉਹ ਕਾਂਗਰਸ ਦੇ ਟਾਈਮ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੀ ਗਈ ਸੀ। ਜੇ ਉਹਨਾਂ ਨੇ ਇਹਨਾਂ ਨਾਲ ਬਦਲਾਖੋਰੀ ਕੀਤੀ ਸੀ ਤਾਂ ਇਹ ਫਿਰ ਭੱਜ ਕੇ ਹੈਲੀਪੈਡ ਤੇ ਉਹਨਾਂ ਦੇ ਪੈਰ ਕਿਉਂ ਫੜ ਗਏ? ਉਹਦੇ ਤੇ ਇਹਨਾਂ ਨੇ ਅਜੇ ਤੱਕ ਉਸ ਚੀਜ਼ ਦਾ ਸਾਫ਼ ਸਪਸ਼ਟ ਜਵਾਬ ਨਹੀਂ ਦਿੱਤਾ। ਨਾਲ ਇਹ ਜ਼ਰੂਰ ਪੁੱਛਣਾ ਚਾਹੁੰਦਾ ਆ ਕਿ ਜਿਹੜੀ ਸੌ ਕਰੋੜ ਦੀ ਕੋਠੀ ਜਿਹਦਾ ਰੌਲਾ ਚੱਲ ਰਿਹਾ, ਉਹ ਇਹ ਜ਼ਰੂਰ ਦੱਸਣ। ਇੰਟਰਵਿਊ 'ਚ ਤਾਂ ਕਹੀ ਜਾਂਦੇ ਮੈਂ ਕੋਰਟ ਡਿਕਰੀ ਰਾਹੀਂ ਆਪਣੇ ਨਾਮ ਤੇ ਕਰਵਾਈ, ਇਹਨਾਂ ਦੇ ਨਾਮ ਤੇ ਹੋਈ, ਉਹ ਹੋਈ ਕਿੱਦਾਂ, ਉਹਦੀ ਪ੍ਰੋਸੈਸ ਕੀ ਸੀਗੀ, ਉਹ ਪੰਜਾਬ ਨੂੰ ਦੱਸਣ, ਉਹ ਭੁਲੱਥ ਨੂੰ ਦੱਸਣ ਕਿ ਉਹ ਜਿਹੜੀ ਕੋਠੀ ਏ ਉਹ ਇਹਨਾਂ ਦੇ ਨਾਮ ਤੇ ਕਿੱਦਾਂ ਹੋ ਗਈ। ਜਿਹੜੀ ਸੌ ਕਰੋੜ ਦੀ ਕੋਠੀ, ਜੇ ਦੋ ਹਜ਼ਾਰ ਅੱਠ ਦੀ ਵੀ ਗੱਲ ਕਰ ਲਈਏ, ਜੇ ਉਦੋਂ ਹੀ, ਉਦੋਂ ਵੀ ਉਹਦੀ ਕੀਮਤ ਚਾਲੀ ਕਰੋੜ ਤੋਂ ਵੱਧ ਸੀਗੀ। ਉਹ ਕਿਹੜਾ ਐਡਾ ਦਾਨਵੀਰ ਕਰਨ ਸੀ ਜਿਹੜਾ ਇਹਨਾਂ ਨੂੰ ਕੋਠੀ ਛੱਡ ਗਿਆ? ਕਦੋਂ ਤੋਂ ਕੋਰਟ ਜਿਹੜੀ ਇਹ ਐਮਐਲਏ ਨੂੰ ਕੋਠੀਆਂ ਦੇਣ ਲੱਗ ਪਈ? ਉਹਦਾ ਪ੍ਰੋਸੀਜਰ ਜ਼ਰੂਰ ਕਾਗਜ਼ ਪੱਤਰ ਲੈ ਕੇ ਜਿੱਦਾਂ ਬਾਕੀ ਚੀਜ਼ਾਂ ਲਈ ਲਾਈਵ ਹੁੰਦੇ ਉਹਦੇ ਤੇ ਲਾਈਵ ਹੋਣ, ਕੱਲਾ ਕੱਲਾ ਕਾਗਜ਼ ਦਿਖਾਉਣ, ਦੱਸਣ ਕਿ ਉਹਦੇ ਕੋਠੀ ਦੇ ਅਸਲੀ ਵਾਰਿਸ ਕਿੱਥੇ ਗਏ, ਉਹ ਕੌਣ ਸਨ ਤੇ ਕਿਸ ਤਰੀਕੇ ਜਿਹੜੀ ਇਹਨਾਂ ਨੇ ਕੋਠੀ ਆਪਣੇ ਨਾਮ ਕਰਾਈ। ਕਿਉਂਕਿ ਮੈਂ ਅੱਜ ਤੱਕ ਅਜੇ ਤੱਕ ਕੋਈ ਨਹੀਂ ਸੁਣਿਆ ਕੋਈ ਆਪਣਾ ਘਰ ਜਿਹੜਾ ਕਿਸੇ ਨੂੰ ਦਾਨ ਕਰ ਦਵੇ। ਸੋ ਕਿਹੜਾ ਇਦਾਂ ਦਾ ਬੰਦਾ ਸੀਗਾ ਜਿਹੜੇ ਇਹਨਾਂ ਨੂੰ ਦਾਨ ਕਰ ਦਿੱਤੇ ਤੇ ਉਹਨਾਂ ਦੀ ਹਕੀਕਤ 'ਚ ਉਹਨਾਂ ਨਾਲ ਕੀ ਹਸ਼ਰ ਹੋਇਆ, ਇਹ ਪੰਜਾਬ ਨੂੰ ਜ਼ਰੂਰ ਦੱਸਣ। ਬਹੁਤ ਬਹੁਤ ਧੰਨਵਾਦ।